ਸਤਿ ਸ੍ਰੀ ਅਕਾਲ ਫਰੈਂਡਸ, Aao Punjabi Sikhiye ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਫਰੈਂਡਸ, ਆਪਾਂ ਪੜ੍ਹ ਰਹੇ ਹਾਂ ਸੈਕਿੰਡ ਕਲਾਸ ਦੀ ਪੁਸਤਕ ਨਵੀਂ ਉਡਾਣ, ਠੀਕ ਹੈ? ਤੇ ਅੱਜ ਆਪਾਂ ਕਰਾਂਗੇ ਉਸ ਦਾ ਦੂਸਰਾ ਲੈਸਨ, ਸੂਰਜ ਦੀ ਕਰਾਮਾਤ ਦੇ ਪ੍ਰਸ਼ਨ ਉੱਤਰ, ਠੀਕ ਹੈ? ਪ੍ਰਸ਼ਨ ਉੱਤਰ ਅੱਜ ਆਪਾਂ ਕਰਦੇ ਹਾਂ। ਸਭ ਤੋਂ ਪਹਿਲਾਂ ਹੈ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦੇਣ ਲਈ ਦਿੱਤੇ ਗਏ ਵਿਕਲਪਾਂ ਚੋਂ ਸਹੀ ਵਿਕਲਪ ਚੁਣੋ। ਸਹੀ ਵਿਕਲਪ ਚੁਣਨਾ ਤੁਸੀਂ, ਠੀਕ ਹੈ? ਇਹ ਤਾਂ ਹਮੇਸ਼ਾ ਤੁਸੀਂ ਕਰਦੇ ਹੀ ਆਏ ਹੋ ਨਾ, ਸਹੀ ਵਿਕਲਪ ਚੁਣੋ, ਠੀਕ ਹੈ? ਤੇ ਪਹਿਲਾ ਕੀ ਹੈ? ਚਿੜੀ ਦੀ ਚੁੰਝ ਚੋਂ ਦਾਣਾ ਕਿੱਥੇ ਡਿੱਗ ਪਿਆ? ਕਿੱਥੇ ਡਿੱਗ ਪਿਆ ਸੀ? ਪੜਿਆ ਨਾ ਲੈਸਨ ਸਭ ਨੇ? ਕਿਹਦੇ ਵਿੱਚ ਡਿੱਗਿਆ ਸੀ? ਪਾਣੀ ਵਿੱਚ, ਧਰਤੀ ਉੱਪਰ, ਹਵਾ ਵਿੱਚ ਕਿ ਸਮੁੰਦਰ ਵਿੱਚ? ਕਿੱਥੇ ਡਿੱਗਿਆ ਸੀ? ਧਰਤੀ ਉੱਪਰ। ਇੱਥੇ ਆ ਜਾਊਗਾ ਠੀਕ, ਠੀਕ ਹੈ? ਅਗਲਾ ਹੈ, ਚਿੜੀ ਦਾ ਰੌਲਾ ਸੁਣ ਕੇ ਕੌਣ ਬਾਹਰ ਆਇਆ? ਕਿਸਾਨ, ਕਿਸਾਨ ਦਾ ਪੁੱਤਰ, ਕਿਸਾਨ ਦਾ ਨੌਕਰ ਕਿ ਕਿਸਾਨ ਦੀ ਵਹੁਟੀ? ਕੌਣ ਆਇਆ ਸੀ? ਕਿਸਾਨ ਦੀ ਵਹੁਟੀ। ਇੱਥੇ ਆ ਜਾਊਗਾ ਟਿਕ ਦਾ ਨਿਸ਼ਾਨ, ਠੀਕ ਹੈ? ਅਗਲਾ ਕੁਐਸਚਨ ਕੀ ਹੈ? ਚਿੜੀ ਮਦਦ ਲਈ ਸਭ ਤੋਂ ਪਹਿਲਾਂ ਕਿਸ ਕੋਲ ਗਈ? ਕਿਸ ਕੋਲ ਗਈ ਸੀ? ਸੂਰਜ ਕੋਲ, ਬੱਦਲ ਕੋਲ, ਹਵਾ ਕੋਲ ਕਿ ਦਰਖਤ ਕੋਲ? ਕਿਹਦੇ ਕੋਲ ਗਈ ਸੀ? ਬੱਦਲ ਕੋਲ, ਠੀਕ ਹੈ? ਕਿਹਦੇ ਕੋਲ ਗਈ ਸੀ? ਬੱਦਲ ਕੋਲ। ਤੇ ਅਗਲੇ ਹੋਰ ਲਿਖ ਲੈਂਦੇ ਆ, ਇਹ ਜਲਦੀ ਨਾਲ ਨੋਟ ਕਰ ਲਓ। ਚਲੋ ਫਰੈਂਡਸ, ਆਪਾਂ ਅੱਗੋਂ ਦੇਖ ਲੈਂਦੇ ਆ। ਅਗਲਾ ਹੈ ਸੱਸਾ। ਅਗਲਾ ਸਹੀ ਵਿਕਲਪ ਚੁਣੋ ਦਾ ਹੀ ਅਗਲਾ ਹੈ, ਚਿੜੀ ਦੀ ਮਦਦ ਕਿਸਨੇ ਕੀਤੀ? ਕਿਸਨੇ ਕੀਤੀ ਸੀ ਚਿੜੀ ਦੀ ਮਦਦ? ਸੂਰਜ ਨੇ, ਧਰਤੀ ਨੇ, ਹਵਾ ਨੇ ਕਿ ਬੱਦਲ ਨੇ? ਕਿਸਨੇ ਕੀਤੀ ਸੀ? ਸੂਰਜ ਨੇ। ਇਸ ਤਰ੍ਹਾਂ ਟਿਕ ਆ ਜਾਊਗਾ। ਅਗਲਾ ਹੈ, ਸੂਰਜ ਨੇ ਚਿੜੀ ਦੀ ਮਦਦ ਕਿਵੇਂ ਕੀਤੀ? ਬੱਦਲ ਉਡਾ ਦਿੱਤੇ, ਗਰਮੀ ਵਧਾ ਦਿੱਤੀ, ਚਿੜੀਆਂ ਨੂੰ ਉਡਾ ਦਿੱਤਾ ਕਿ ਪਾਣੀ ਸੁਕਾ ਦਿੱਤਾ? ਕੀ ਆ ਜਾਊਗਾ? ਗਰਮੀ ਵਧਾ ਦਿੱਤੀ। ਗਰਮੀ ਵਧਾ ਦਿੱਤੀ ਸੀ ਨਾ ਸੂਰਜ ਨੇ, ਤਾਂ ਕਿ ਹਵਾ ਚੱਲ ਪਵੇ, ਹਵਾ ਚੱਲ ਕੇ ਫਿਰ ਬੱਦਲ ਆ ਜਾਊਗੇ, ਬੱਦਲ ਆ ਕੇ ਬਰਸਣ ਲੱਗ ਜਾਊਗੇ, ਹਨਾ ਇਹ ਕਹਾਣੀ ਨਾ। ਤੇ ਕੀ ਆ ਜਾਊਗਾ? ਗਰਮੀ ਵਧਾ ਦਿੱਤੀ। ਫਿਰ ਅੱਗੇ ਹੈ, ਵਾਕਾਂ ਵਿੱਚ ਦਰਸਾਏ ਗਏ ਸ਼ਬਦ ਕਿਸ ਦੇ ਲਈ ਵਰਤੇ ਗਏ ਹਨ? ਕਿਸ ਲਈ ਵਰਤੇ ਗਏ ਹਨ? ਦੇਖੋ, ਧਰਤੀ ਮੇਰਾ ਦਾਣਾ ਖਾ ਗਈ। ਕਿਸ ਨੇ ਕਿਹਾ ਸੀ ਇਹ, ਧਰਤੀ ਮੇਰਾ ਦਾਣਾ ਖਾ ਗਈ? ਧਰਤੀ ਲਈ ਕਿਹਦੇ ਲਈ ਵਰਤੇ ਗਏ ਇਹ ਸ਼ਬਦ? ਧਰਤੀ ਲਈ, ਚਿੜੀ ਲਈ ਕਿ ਹਵਾ ਲਈ? ਚਿੜੀ ਨੇ ਕਿਹਾ ਸੀ ਨਾ, ਧਰਤੀ ਮੇਰਾ ਦਾਣਾ ਖਾ ਗਈ। ਕਿਸ ਲਈ ਵਰਤੇ ਗਏ ਹੈ? ਚਿੜੀ ਲਈ। ਮੈਂ ਤੇ ਹਿੱਲ ਵੀ ਨਹੀਂ ਸਕਦਾ, ਇਹ ਕਿਸ ਨੇ ਕਿਹਾ ਸੀ? ਇਹ ਕਿਹਦੇ ਲਈ ਵਰਤੇ ਗਏ ਇਹ ਸ਼ਬਦ? ਮੈਂ ਤੇ ਹਿੱਲ ਵੀ ਨਹੀਂ ਸਕਦਾ। ਹਵਾ ਲਈ, ਸੂਰਜ ਲਈ ਕਿ ਬੱਦਲ ਲਈ? ਬੱਦਲ ਹਿੱਲ ਵੀ ਨਹੀਂ ਸਕਦਾ ਨਾ ਜਦ ਤੱਕ ਹਵਾ ਨਹੀਂ ਚੱਲੂਗੀ, ਤਾਂ ਇਹ ਬੱਦਲ ਨੇ ਕਿਹਾ ਸੀ, ਹੈਨਾ? ਤੇ ਇਹਦੇ ਤੇ ਆ ਜਾਊਗਾ ਨਿਸ਼ਾਨ, ਠੀਕ ਹੈ? ਤੇ ਅਗਲੇ ਹੋਰ ਕਰ ਲੈਂਦੇ, ਇਹ ਨੋਟ ਕਰ ਲਓ ਜਲਦੀ ਨਾਲ। ਚਲਿਏ ਫਰੈਂਡਸ, ਅਗਲਾ ਕੁਐਸਚਨ ਦੇਖ ਲੈਂਦੇ ਆ। ਅਗਲਾ ਕੁਐਸਚਨ ਹੈ, ਖਾਲੀ ਥਾਵਾਂ ਭਰੋ। ਖਾਲੀ ਥਾਵਾਂ ਭਰਨੀਆਂ ਹੈ। ਮੈਂ ਖਾਲੀ ਛੱਡਿਆ ਹਜੇ, ਬਾਅਦ ਚ ਮੈਂ ਤੁਹਾਨੂੰ ਇਹ ਪੂਰਾ ਕੰਪਲੀਟ ਕਰਕੇ ਦਊਂਗੀ, ਠੀਕ ਹੈ? ਚਿੜੀ ਦਾ ਦਾਣਾ ਡੈਸ਼ ਉੱਪਰ ਡਿੱਗ ਪਿਆ। ਕਿਸ ਦੇ ਉੱਤੇ ਡਿੱਗ ਪਿਆ ਸੀ? ਚਿੜੀ ਦਾ ਦਾਣਾ ਧਰਤੀ ਉੱਪਰ ਡਿੱਗ ਪਿਆ ਸੀ ਨਾ, ਤੇ ਇੱਥੇ ਕੀ ਆ ਜਾਊਗਾ? ਧਰਤੀ ਉੱਪਰ। ਧਰਤੀ ਡੈਸ਼ ਦਾਣਾ ਖਾ ਗਈ। ਧਰਤੀ, ਕੌਣ ਕਹਿੰਦਾ ਇਦਾਂ? ਧਰਤੀ ਮੇਰਾ ਦਾਣਾ ਖਾ ਗਈ। ਅਗਲਾ ਹੈ, ਚਿੜੀ ਉੱਡ ਕੇ ਡੈਸ਼ ਕੋਲ ਗਈ। ਚਿੜੀ ਉੱਡ ਕੇ ਕਿਸ ਕੋਲ ਗਈ ਸੀ? ਬੱਦਲ ਦੇ ਕੋਲ। ਓਕੇ। ਅਗਲਾ ਹੈ, ਗਰਮੀ ਨਾਲ ਹਵਾ ਚੱਲੀ। ਗਰਮੀ ਨਾਲ ਹਵਾ ਚੱਲੀ। ਹਵਾ ਡੈਸ਼ ਤੋਂ ਬਚਣ ਲਈ ਬੱਦਲਾਂ ਵਿੱਚ ਚਲੀ ਗਈ। ਹਵਾ ਕਿਸ ਤੋਂ ਬਚਣ ਲਈ? ਗਰਮੀ ਤੋਂ। ਹਵਾ ਗਰਮੀ ਤੋਂ ਬਚਣ ਲਈ ਬੱਦਲਾਂ ਵਿੱਚ ਚਲੀ ਗਈ। ਮੀਂਹ ਦੇ ਪਾਣੀ ਨਾਲ ਮਿੱਟੀ ਡੈਸ਼ ਹੋ ਗਈ। ਕੀ ਹੋ ਗਈ? ਗਿੱਲੀ। ਮੀਂਹ ਦੇ ਪਾਣੀ ਨਾਲ ਮਿੱਟੀ ਗਿੱਲੀ ਹੋ ਗਈ। ਮੈਂ ਹੁਣ ਇਹਨਾਂ ਨੂੰ ਭਰ ਦਿੰਦੀ ਆ ਤੇ ਨੋਟ ਕਰ ਲਈਓ ਜਰੂਰ। ਤੇ ਫਰੈਂਡਸ, ਇਹ ਮੈਂ ਲਿਖ ਦਿੱਤੇ ਆ, ਇਹਨਾਂ ਨੂੰ ਨੋਟ ਕਰ ਲਈਓ ਤੇ ਅੱਗੋਂ ਆਪਾਂ ਅਗਲੇ ਕੁਐਸਚਨ ਲਿਖ ਲੈਂਦੇ ਆ ਜਲਦੀ ਨਾਲ। ਤੋ ਫਰੈਂਡਸ, ਚਲੋ ਅਗਲੇ ਆਪਾਂ ਕੁਐਸਚਨ ਆਨਸਰ ਦੇਖ ਲੈਂਦੇ ਆ। ਸੂਰਜ ਦੀ ਕਰਾਮਾਤ ਦੇ ਕੁਐਸਚਨ ਆਨਸਰ ਹੈ ਇਹ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ, ਠੀਕ ਹੈ? ਪਹਿਲਾ ਕੁਐਸਚਨ ਹੈ, ਚਿੜੀ ਨੇ ਚੀਂ ਚੀਂ ਕਰਕੇ ਰੋਲਾ ਕਿਉਂ ਪਾ ਦਿੱਤਾ? ਚਿੜੀ ਨੇ ਚੀਂ ਚੀਂ ਕਰਕੇ ਰੋਲਾ ਕਿਉਂ ਪਾ ਦਿੱਤਾ? ਤੁਸੀਂ ਪੂਰਾ ਲਿਖੋਗੇ ਕਿਉਂਕਿ ਮੇਰਾ ਬੋਰਡ ਛੋਟਾ ਹੈ, ਤੁਸੀਂ ਪੂਰਾ ਲਿਖਣਾ ਹੈ ਬੱਚੋ। ਜਦੋਂ ਐਗਜ਼ਾਮ ਹੋਣਾ, ਤੁਸੀਂ ਐਗਜ਼ਾਮ ਦੇ ਵਿੱਚ ਇਹਨੂੰ ਪੂਰਾ ਲਿਖਣਾ। ਲਿਖਣਾ ਕਿੱਦਾਂ ਹੈ? ਚਿੜੀ ਨੇ ਚੀਂ ਚੀਂ ਕਰਕੇ ਰੋਲਾ ਇਸ ਲਈ ਪਾ ਦਿੱਤਾ ਕਿਉਂਕਿ ਉਸ ਦਾ ਦਾਣਾ ਧਰਤੀ ਖਾ ਗਈ ਸੀ। ਪੂਰਾ ਲਿਖਣਾ ਹੈ, ਠੀਕ ਹੈ? ਰੋਲਾ ਇਸ ਲਈ ਪਾ ਦਿੱਤਾ, ਕਿਉਂ ਦੀ ਜਗ੍ਹਾ ਕੀ ਆ ਜਾਊਗਾ? ਇਸ ਲਈ ਪਾ ਦਿੱਤਾ ਕਿਉਂਕਿ ਉਸ ਦਾ ਦਾਣਾ ਧਰਤੀ ਖਾ ਗਈ ਸੀ। ਅਗਲਾ ਹੈ, ਹਵਾ ਕਿੱਥੇ ਬੈਠੀ ਸੀ? ਕਿੱਥੇ ਬੈਠੀ ਸੀ ਹਵਾ? ਹਵਾ ਇੱਕ ਦਰਖਤ ਥੱਲੇ ਬੈਠੀ ਸੀ। ਦਰਖਤ ਮਤਲਬ ਟਰੀ, ਬ੍ਰਿਕਸ਼ ਜਿਹੜਾ ਹੁੰਦਾ। ਹਵਾ ਇੱਕ ਦਰਖਤ ਥੱਲੇ ਬੈਠੀ ਸੀ। ਅਗਲਾ ਕੁਐਸਚਨ ਹੈ, ਚਿੜੀ ਨੂੰ ਹਵਾ ਉੱਪਰ ਗੁੱਸਾ ਕਿਉਂ ਆਇਆ? ਕਿੱਦਾਂ? ਚਿੜੀ ਨੂੰ ਹਵਾ ਉੱਪਰ ਗੁੱਸਾ ਇਸ ਲਈ ਆਇਆ, ਇਸ ਲਈ ਲਿਖਣਾ, ਕਿਉਂ ਜਦੋਂ ਆ ਗਿਆ, ਇਸ ਲਈ ਆਇਆ ਕਿਉਂਕਿ ਹਵਾ ਨੇ ਚਿੜੀ ਦੀ ਮਦਦ ਕਰਨ ਤੋਂ ਨਾ ਕਰ ਦਿੱਤੀ ਸੀ। ਠੀਕ ਹੈ? ਪੂਰਾ ਲਿਖਣਾ ਹੈ। ਮੇਰਾ ਬੋਰਡ ਛੋਟਾ ਹੈ, ਇਸ ਲਈ ਮੈਂ ਇੱਥੋਂ ਦੱਸਦੀ ਹਾਂ, ਤਾਂ ਤੁਹਾਨੂੰ ਮੈਂ ਦੱਸਦੀ ਪਈ ਹਾਂ ਕਿ ਪੂਰਾ ਹੀ ਕੁਐਸਚਨ ਦਾ ਆਨਸਰ ਲਿਖ ਕੇ ਆਣਾ ਹੈ।
ਚਿੜੀ ਨੂੰ ਹਵਾ ਉੱਪਰ ਗੁੱਸਾ ਇਸ ਲਈ ਆਇਆ ਕਿਉਂਕਿ ਹਵਾ ਨੇ ਚਿੜੀ ਦੀ ਮਦਦ ਕਰਨ ਤੋਂ ਨਾ ਕਰ ਦਿੱਤੀ ਸੀ। ਸਮਝ ਆ ਗਈ? ਜਦੋਂ ਤੁਸੀਂ ਕਿਉਂਕਿ ਲਿਖਦੇ ਹੋ, ਕਿਉਂ ਕੀ, ਕਿਉਂਕਿ ਮਤਲਬ ਇਸ ਤਰ੍ਹਾਂ ਸਿਹਾਰੀ ਹੀ ਲਿਖਣੀ ਹੈ। ਕਿਉਂ ਲਿਖ ਕੇ ਕੀ, ਕਿਉਂ ਆ ਗਿਆ, ਕਿਉਂ ਕੀ, ਸਿਹਾਰੀ ਲਿਖਣੀ। ਕਈ ਬੱਚੇ ਲਿਖਦੇ ਬਿਹਾਰੀ ਪਾ ਦਿੰਦੇ ਆ, ਤੇ ਇੱਥੇ ਕੀ ਆਣੀ ਹੈ? ਸਿਹਾਰੀ, ਕਿਉਂਕਿ ਦੇ ਉੱਪਰ। ਠੀਕ ਹੈ। ਅਗਲਾ ਕੁਐਸਚਨ ਹੈ, ਸੂਰਜ ਨੇ ਚਿੜੀ ਨੂੰ ਕੀ ਆਖਿਆ? ਹੁਣ ਇਹਦੇ ਵਿੱਚ ਕਿੱਦਾਂ ਲਿਖੋਗੇ? ਸੂਰਜ ਨੇ ਚਿੜੀ ਨੂੰ ਆਖਿਆ ਕਿ, ਕੇ ਲਿਖਣਾ, ਕੀ ਨਹੀਂ ਲਿਖਣਾ, ਕੀ ਨਹੀਂ ਲਿਖਣਾ, ਕੇ। ਇਸ ਇਹਨੂੰ ਕੀ ਕਹਿੰਦੇ? ਕੇ, ਜਿਸ ਤਰ੍ਹਾਂ ਤੁਸੀਂ ਹਿੰਦੀ 'ਚ ਲਿਖਦੇ ਹੋ। ਠੀਕ ਹੈ। ਸੂਰਜ ਨੇ ਚਿੜੀ ਨੂੰ ਆਖਿਆ ਕਿ ਮੈਂ ਤੇਰੀ ਮਦਦ ਕਰਾਂਗਾ। ਸਮਝ ਆ ਗਈ? ਕਿ ਮੈਂ ਤੇਰੀ ਮਦਦ ਕਰਾਂਗਾ। ਅਗਲਾ ਲਾਸਟ ਕੁਐਸਚਨ ਹੈ, ਚਿੜੀ ਦੀ ਅਸਲ ਮਦਦ ਕਿਸਨੇ ਕੀਤੀ? ਚਿੜੀ ਦੀ ਅਸਲ ਮਦਦ ਸੂਰਜ ਨੇ ਕੀਤੀ। ਸੂਰਜ ਨੇ ਕੀਤੀ ਸੀ ਨਾ, ਹਨਾ? ਜਦੋਂ ਉਹਨੇ ਮਤਲਬ ਬਹੁਤ ਜ਼ਿਆਦਾ ਗਰਮੀ ਕਰ ਦਿੱਤੀ, ਗਰਮੀ ਹੋਣ ਦੇ ਨਾਲ ਕੀ ਹੋਇਆ ਸੀ? ਹਵਾ ਚੱਲਣ ਲੱਗ ਪਈ ਸੀ, ਹਨਾ? ਤੇ ਚਿੜੀ ਦੀ ਅਸਲ ਮਦਦ ਸੂਰਜ ਨੇ ਕੀਤੀ। ਠੀਕ ਹੈ ਫਰੈਂਡਸ, ਜਲਦੀ ਨਾਲ ਇਹ ਨੋਟ ਕਰ ਲਓ, ਅੱਗੇ ਹੋਰ ਲਿਖ ਲੈਂਦੇ ਆ। ਚਲੋ ਬੱਚੋ, ਅਗਲਾ ਕੁਐਸਚਨ ਦੇਖ ਲੈਂਦੇ ਆ। ਅਗਲਾ ਕੀ ਹੈ? ਸ਼ਬਦਾਂ ਦੇ ਜੋੜੇ ਬਣਾਓ। ਜੋੜੇ ਬਣਾਉਣੇ ਆ। ਠੀਕ ਹੈ। ਸੂਰਜ ਕੀ ਕਰਦਾ ਹੈ? ਸੂਰਜ ਕੀ ਦਿੰਦਾ ਹੈ? ਗਰਮੀ। ਠੀਕ ਹੈ, ਇੱਥੇ ਆ ਜਾਣਾ। ਓਕੇ। ਚੰਨ, ਚੰਨ ਕੀ ਕਰਦਾ? ਚੰਨ ਤਾਰੇ। ਚੰਨ ਦਾ ਕੀ ਆ ਜਾਊਗਾ? ਤਾਰੇ। ਮਤਲਬ ਜੋੜੇ ਬਣਾਉਣੇ ਆ। ਸੂਰਜ ਗਰਮੀ, ਚੰਨ ਤਾਰੇ, ਚਿੜੀ ਚੀਂ ਚੀਂ। ਚਿੜੀ ਦਾ ਕੀ ਆ ਜਾਊਗਾ? ਚੀਂ ਚੀਂ। ਬੱਦਲ, ਬੱਦਲ ਕੀ ਕਰਦੇ ਆ? ਵਰਖਾ, ਵਰਖਾ ਤੇ ਆ ਜਾਊਗਾ। ਠੀਕ ਹੈ। ਕਿਸਾਨ ਫਸਲ ਉਗਾਉਂਦੇ ਆ ਨਾ, ਕਿਸਾਨ ਤੇ ਕੀ ਆ ਜਾਊਗਾ? ਫਸਲ। ਦਰਖਤ, ਦਰਖਤ ਕੀ ਕਰਦੇ ਆ? ਛਾਂ। ਤੇ ਇਹਦਾ ਇੱਥੇ ਆ ਜਾਊਗਾ ਛਾਂ, ਛਾਂ ਆ ਜਾਊਗਾ। ਠੀਕ ਹੈ। ਦਰਖਤ ਦਾ ਕੀ ਆ ਜਾਊਗਾ? ਛਾਂ। ਠੀਕ ਹੈ ਫਰੈਂਡਸ, ਇਹ ਹੈ ਸ਼ਬਦਾਂ ਦੇ ਜੋੜੇ। ਤੁਸੀਂ ਉੱਦਾਂ ਵੀ ਇਹਨਾਂ ਨੂੰ ਲਿਖ ਸਕਦੇ ਹੋ ਥੱਲੇ ਕਰਕੇ, ਜਾਂ ਨੰਬਰ ਪਾ ਕੇ ਵੀ ਲਿਖ ਸਕਦੇ ਹੋ। ਠੀਕ ਹੈ। ਜਿਸ ਤਰ੍ਹਾਂ ਤੁਹਾਨੂੰ ਨਹੀਂ ਠੀਕ ਲੱਗਦਾ, ਕਈ ਵਾਰ ਮਿਸਟੇਕ ਵੀ ਹੋ ਜਾਂਦੀ ਨਾ, ਪਤਾ ਨਹੀਂ ਚੱਲਦਾ, ਗਲਤੀਆਂ ਹੋ ਜਾਂਦੀਆਂ, ਤੇ ਤੁਸੀਂ ਨੰਬਰ ਇੱਧਰ ਪਾ ਕੇ ਇੱਧਰ ਪਾ ਕੇ ਨੰਬਰ ਨਾਲ ਵੀ ਮੈਚ ਕਰ ਸਕਦੇ ਹੋ। ਠੀਕ ਹੈ। ਜਿਸ ਤਰ੍ਹਾਂ ਪਹਿਲਾ ਹੈ, ਪੰਜਵੇਂ ਦੇ ਨਾਲ ਪੰਜ ਨੰਬਰ ਤੇ ਆ ਜਾਊਗਾ ਸੂਰਜ ਗਰਮੀ। ਠੀਕ ਹੈ। ਤੇ ਅੱਗੇ ਆਪਾਂ ਆਪਣਾ ਇੱਕ ਕੁਐਸਚਨ ਰਹਿ ਗਿਆ ਹੈ ਹੋਰ, ਵਚਨ ਬਦਲੋ। ਠੀਕ ਹੈ। ਤਾਂ ਚਲੋ ਜਲਦੀ ਨਾਲ ਲਿਖ ਲਓ ਇਹ। ਅਗਲਾ ਇੱਕ ਕੁਐਸਚਨ ਲਿਖ ਦਿੰਦੇ ਹਾਂ।
ਅਗਲਾ ਕੁਐਸਚਨ ਕੀ ਹੈ? ਵਚਨ ਬਦਲੋ। ਮਤਲਬ ਇੱਕ ਲਿਖਿਆ ਹੋਣਾ, ਉਹਦੇ ਚ ਤੁਸੀਂ ਉਹਨੂੰ ਜ਼ਿਆਦਾ ਬਣਾਉਣਾ, ਠੀਕ ਹੈ? ਜਿਸ ਤਰ੍ਹਾਂ ਚਿੜੀ ਚਿੜੀਆਂ, ਚਿੜੀ ਚਿੜੀਆਂ, ਮੂਲੀ ਮੂਲੀਆਂ, ਐੜਾ ਐੜੇ ਨੂੰ ਕੰਨਾ, ਉੱਪਰ ਬਿੰਦੀ ਆ ਜਾਊਗੀ ਦੋਨਾਂ ਤੇ। ਮੈਂ ਤੁਹਾਨੂੰ ਦੱਸਿਆ ਸੀ ਨਾ, ਜਦੋਂ ਬਿਹਾਰੀ ਹੋਵੇ ਤਾਂ ਐੜਾ ਐੜੇ ਨੂੰ ਕੰਨਾ, ਉੱਪਰ ਬਿੰਦੀ ਲੱਗ ਜਾਣੀ ਹੈ, ਠੀਕ ਹੈ? ਤੇ ਮੂਲੀਆਂ। ਇਹ ਵਚਨ ਬਦਲੋ ਦੀ ਮੈਂ ਇੱਕ ਹੋਰ ਵੀਡੀਓ ਬਣਾਈ ਹੋਈ ਹੈ, ਤੁਸੀਂ ਮੇਰੇ ਚੈਨਲ ਤੇ ਜਾ ਕੇ ਉਹ ਵੀਡੀਓ ਦੇਖ ਸਕਦੇ ਹੋ, ਠੀਕ ਹੈ? ਅੱਗੇ ਹੈ ਦਾਣਾ, ਦਾਣਾ ਦਾਣੇ, ਕੰਨਾ ਆ ਗਿਆ ਤਾਂ ਕੀ ਆ ਜਾਊਗੀ? ਲਾਮ ਆ ਜਾਊਗੀ, ਠੀਕ ਹੈ? ਦਾਣਾ ਦਾਣੇ, ਪੱਤਾ ਪੱਤੇ, ਬਸਤਾ ਬਸਤੇ, ਕੇਲਾ ਕੇਲੇ। ਫਿਰ ਦੇਖੋ ਕਿਤਾਬ, ਇੱਥੇ ਕੋਈ ਵੀ ਮਾਤਰਾ ਨਹੀਂ ਲੱਗੀ ਹੋਈ ਤਾਂ ਕੀ ਆ ਜਾਊਗਾ? ਕਿਤਾਬਾਂ। ਬੱਬਾ, ਬੱਬੇ ਨੂੰ ਕੰਨਾ, ਉੱਪਰ ਬਿੰਦੀ। ਲਾਸਟ ਵਿੱਚ ਕੀ ਆ ਜਾਊਗਾ? ਕੰਨਾ ਤੇ ਉੱਪਰ ਬਿੰਦੀ, ਕਿਤਾਬਾਂ। ਜ਼ਿਆਦਾ ਸਾਰੇ ਨੂੰ ਕੀ ਬੋਲਾਂਗੇ? ਕਿਤਾਬਾਂ। ਗਾਜਰ, ਇਹ ਵੀ ਇਦਾਂ ਹੀ ਹੈ, ਗਾਜਰ ਗਾਜਰਾਂ। ਜ਼ਿਆਦਾ ਜਦੋਂ ਹੋ ਗਈਆਂ ਕੀ ਬੋਲਦੇ ਉਹਨੂੰ? ਗਾਜਰਾਂ। ਇਹ ਸੀ ਸੂਰਜ ਦੀ ਕਰਾਮਾਤ ਦੇ ਕੁਐਸਚਨ ਆਨਸਰ। ਇਹਨਾਂ ਨੂੰ ਚੰਗੀ ਤਰ੍ਹਾਂ ਪੜ੍ਹ ਲਓ, ਠੀਕ ਹੈ ਬੱਚੋ? ਤੇ ਬੱਚੋ, ਇੱਥੇ ਹੀ ਆਪਣੀ ਕਲਾਸ ਖਤਮ ਹੁੰਦੀ ਹੈ। ਅਗਲੀ ਕਲਾਸ ਵਿੱਚ ਆਪਾਂ ਤੀਸਰਾ ਲੈਸਨ ਲੈ ਕੇ ਆਵਾਂਗੇ, ਉਹਦੇ ਕੁਐਸਚਨ ਆਨਸਰ ਕਰਾਂਗੇ, ਠੀਕ ਹੈ? ਤੇ ਤਦ ਤੱਕ ਲਈ okay, bye bye, take care friends, thank you.